ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੀਆਂ ਜ਼ਮੀਨਾਂ ਦੇ ਜਿਹੜੇ ਰੇਟ ਨੇ, ਆਹ ਰੇਟ ਅਸਮਾਨੀ ਚੜ੍ਹ ਗਏ। ਆਖਰ ਪੰਜਾਬ ਦੀ ਉਹ ਪ੍ਰਾਪਰਟੀ, ਪੰਜਾਬ ਦੀਆਂ ਉਹ ਜ਼ਮੀਨਾਂ, ਜਿਨ੍ਹਾਂ ਜ਼ਮੀਨਾਂ ਨੂੰ ਪਹਿਲਾਂ ਕੋਈ ਕੌਡੀਆਂ ਭਾਅ ਨਹੀਂ ਸੀ ਪੁੱਛ ਰਿਹਾ, ਆਖਰ ਦੋ ਚਾਰ ਛੇ ਮਹੀਨਿਆਂ ਦੇ ਵਿੱਚ ਇਹੋ ਜਿਹਾ ਕੀ ਪੰਜਾਬ ਦੇ ਵਿੱਚ ਹੋਇਆ ਕਿ ਪੰਜਾਬ ਦੀਆਂ ਜ਼ਮੀਨਾਂ ਦੇ ਰੇਟਾਂ ਨੂੰ ਅੱਗ ਲੱਗ ਗਈ? ਜਿਹੜੇ ਕਿੱਲੇ ਲੱਖਾਂ ਦੇ ਵਿੱਚ ਸੀ, ਉਹ ਕਰੋੜਾਂ ਦੇ ਵਿੱਚ ਹੋ ਗਏ। ਆਖਰ ਕੀ ਇਹੋ ਜਿਹਾ ਪੰਜਾਬ ਦੇ ਵਿੱਚ ਹੋਇਆ? ਦੋਸਤੋ, ਦੇਖੋ ਕਿ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਬੇਸ਼ੱਕ ਆਪਾਂ ਕਹਿੰਦੇ ਹਾਂ ਕਿ ਪੰਜਾਬ ਦੀ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਨਾਲ ਪੰਜਾਬ ਆਪਣਾ ਢਿੱਡ ਭਰਦਾ ਤੇ ਵਾਧੂ ਅਨਾਜ ਉਹ ਏਜੰਸੀਆਂ ਦੇ ਰਾਹੀਂ, ਸਰਕਾਰਾਂ ਦੇ ਰਾਹੀਂ ਵੇਚ ਕੇ ਦੇਸ਼ ਦਾ ਢਿੱਡ ਭਰਦਾ। ਪਰ ਹੁਣ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਦੇ ਵਿੱਚ ਨਵੇਂ-ਨਵੇਂ ਜਿਹੜੇ ਡਿਵੈਲਪਮੈਂਟ ਨੇ ਉਹ ਹੋ ਰਹੇ ਨੇ। ਨਵੇਂ-ਨਵੇਂ ਕਿਹਾ ਜਾ ਰਿਹਾ ਕਿ ਜਿਹੜੇ ਉਦਯੋਗ ਨੇ ਪੰਜਾਬ ਦੇ ਵਿੱਚ ਆ ਰਹੇ ਨੇ ਤੇ ਆਉਣ ਵਾਲੇ ਆ ਰਹੇ ਜਿਹੜੇ ਪ੍ਰੋਜੈਕਟ ਨੇ ਜਾਂ ਆਉਣ ਵਾਲੇ ਜਿਹੜੇ ਪ੍ਰੋਜੈਕਟ ਨੇ, ਇਹਨਾਂ ਸਾਰਿਆਂ ਦੇ ਹੀ ਮੱਦੇਨਜ਼ਰ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਵਧੇ ਨੇ, ਜਿਸ ਕਰਕੇ ਜਿਨ੍ਹਾਂ ਪ੍ਰੋਜੈਕਟਾਂ ਕਰਕੇ ਇਸ ਵੇਲੇ ਪੰਜਾਬ ਦੀਆਂ ਜ਼ਮੀਨਾਂ ਦੇ ਰੇਟਾਂ ਨੂੰ ਅੱਗ ਲੱਗੀ ਹੈ, ਉਹਦਾ ਇੱਕ ਕਾਰਨ ਹੈ। ਕਾਰਨ ਕੀ ਹੈ? ਪੰਜਾਬ ਦੇ ਵਿੱਚ ਨੈਸ਼ਨਲ ਇਕਨੋਮਿਕ ਕੋਰੀਡੋਰ ਬਣ ਰਿਹਾ, ਯਾਨੀ ਕਿ ਉਹ ਕੋਰੀਡੋਰ ਜਿਹੜਾ ਇੱਕ ਬਿਜ਼ਨਸ ਰੂਟ ਹੈ, ਇੱਕ ਟ੍ਰੇਡ ਰੂਟ ਹੈ, ਜਿਹਦੇ ਨਾਲ ਕਿੰਨੇ ਹੀ ਦੇਸ਼ ਦੇ ਸੂਬਿਆਂ ਨੂੰ ਆਪਸ ਦੇ ਵਿੱਚ ਜੋੜਿਆ ਜਾਊਗਾ ਤੇ ਫਿਰ ਉਸ ਤੋਂ ਕਿਹਾ ਜਾ ਰਿਹਾ ਕਿ ਦੇਸ਼ ਦੀ ਜਿਹੜੀ ਇਕੋਨਮੀ ਹੈ, ਉਹ ਇਕੋਨਮੀ ਅੱਗੇ ਗਰੋ ਕਰੂਗੀ। ਨੈਸ਼ਨਲ ਇਕਨੋਮਿਕ ਕੋਰੀਡੋਰ ਦੇ ਕਰਕੇ ਹੀ, ਇਸ ਕੋਰੀਡੋਰ ਦੇ ਕਰਕੇ ਹੀ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਜਿਹੜੇ ਰੇਟ ਨੇ, ਉਹ ਰੇਟ ਵਧੇ ਨੇ। ਇੱਕ ਤਾਂ ਦੇਖੋ ਕਿ ਭਾਰਤਮਾਲਾ ਪ੍ਰੋਜੈਕਟ ਇਸ ਇਕਨੋਮਿਕ ਕੋਰੀਡੋਰ ਦਾ ਹਿੱਸਾ, ਜਿਹਦੇ ਤਹਿਤ ਪੰਜਾਬ ਦੇ ਵਿੱਚੋਂ ਵੱਡੇ ਵੱਡੇ ਜਿਹੜੇ ਰੋਡ ਨੇ, ਇਹ ਰੋਡ ਕੱਢੇ ਜਾ ਰਹੇ ਨੇ, ਵੱਡੇ ਵੱਡੇ ਲਿੰਕ ਰੋਡ ਕੱਢੇ ਜਾ ਰਹੇ ਨੇ, four line, six line express way, ਇਹ ਸਾਰੇ ਰੋਡ ਪੰਜਾਬ ਦੇ ਵਿੱਚ ਬਣ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੀ ਜ਼ਮੀਨਾਂ ਦੇ ਜਿਹੜੇ ਰੇਟ ਸੀ, ਇਹਨਾਂ ਰੇਟਾਂ ਦੇ ਵਿੱਚ ਵੱਡੀਆਂ ਤਬਦੀਲੀਆਂ ਲਿਆਤੀਆਂ। ਇਸ ਤੋਂ ਇਲਾਵਾ ਰੇਲਵੇ ਦੇ ਕਈ ਪ੍ਰੋਜੈਕਟ ਨੇ ਜਿਹੜੇ ਪ੍ਰੋਜੈਕਟ ਪੰਜਾਬ ਦੇ ਵਿੱਚ ਚੱਲ ਰਹੇ ਨੇ। ਇਹਨਾਂ ਰੇਲਵੇ ਦੇ ਪ੍ਰੋਜੈਕਟਾਂ ਕਰਕੇ ਹੀ ਪੰਜਾਬ ਦੇ ਜਿਹੜੇ ਜ਼ਮੀਨਾਂ ਦੇ ਰੇਟ ਨੇ, ਇਹਨਾਂ ਜ਼ਮੀਨਾਂ ਦੇ ਭਾਅ ਨੂੰ ਅੱਗ ਲੱਗੀ ਹੈ। ਇਸ ਤੋਂ ਇਲਾਵਾ ਇਕੱਠੇ ਜਿਵੇਂ ਪਟਿਆਲਾ ਜ਼ਿਲ੍ਹੇ ਦੇ ਆਕੜ ਆਕੜੀ, ਸੇਹਰਾ, ਪਬਰੀ, ਤਖਤੂ ਮਾਜਰਾ ਆਹ ਪਿੰਡ ਨੇ। ਇਹਨਾਂ ਪਿੰਡਾਂ ਦੀ ਗਿਆਰਾਂ ਸੌ ਤਿੰਨ ਏਕੜ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਐਕਵਾਇਰ ਹੋਈ ਸੀ ਕਰੋਨਾ ਦੇ ਟਾਈਮ। ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਉਸ ਵੇਲੇ। ਉਸ ਜ਼ਮੀਨ ਦੇ ਵਿੱਚ I T park announce ਕਰਤਾ ਸੈਂਟਰ ਦੀ ਸਰਕਾਰ ਨੇ ਤੇ I T park announce ਹੋਣ ਕਰਕੇ ਜਿੰਨੇ ਨੇੜੇ ਤੇੜੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜ਼ਮੀਨਾਂ ਸੀ, ਉਹਨਾਂ ਸਾਰੀਆਂ ਜ਼ਮੀਨਾਂ ਦੇ ਜਿਹੜੇ ਰੇਟ ਸੀ, ਉਹ ਰੇਟ ਅਸਮਾਨੀ ਚੜ੍ਹ ਗਏ। ਇਸ ਤੋਂ ਇਲਾਵਾ ਲਗਾਤਾਰ ਜਿਵੇਂ ਸ਼ੰਭੂ ਕੁਆਰਕ ਸਿਟੀ ਆਣੀ ਜਾਂ ਹੋਰ ਸਟੀਲ ਵਰਗੇ ਪਲਾਂਟ ਪੰਜਾਬ ਦੇ ਵਿੱਚ ਆਉਣੇ, ਇਹਨਾਂ ਸਾਰੇ ਕਾਰਨਾਂ ਕਰਕੇ ਪੰਜਾਬ ਦੀ ਜਿਹੜੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨਾਂ ਦੇ ਰੇਟ ਵਧ ਰਹੇ ਨੇ। ਪਹਿਲਾਂ ਤਾਂ ਕਿੰਨੇ ਹੀ ਹਜ਼ਾਰ ਹੈਕਟੇਅਰ ਏਕੜ ਜਿਹੜੀ ਜ਼ਮੀਨ ਹੈ ਜਾਂ ਕਿੰਨੇ ਹੀ ਹਜ਼ਾਰ ਏਕੜ ਜ਼ਮੀਨ ਹੈ, ਉਹ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਅਕਵਾਇਰ ਹੋ ਗਈਆਂ ਨੇ ਤੇ ਅੱਗੇ ਵੀ ਐਕਵਾਇਰ ਹੋ ਰਹੀਆਂ ਨੇ। ਤੁਹਾਡੇ ਯਾਦ ਹੋਣਾ ਨਿਤਿਨ ਗਡਕਰੀ, ਜਿਹੜੇ ਕੁਝ ਕੁ ਮਹੀਨੇ ਤੋਂ ਮਹੀਨੇ ਪਹਿਲਾਂ ਦੀ ਗੱਲ ਹੈ, ਪੰਜਾਬ ਸਰਕਾਰ ਨੂੰ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਜਿਵੇਂ ਭਾਰਤਮਾਲਾ ਪ੍ਰੋਜੈਕਟ ਹੋ ਗਏ, ਹੋਰ ਰੇਲਵੇ ਦੇ ਪ੍ਰੋਜੈਕਟ ਹੋ ਗਏ ਜਾਂ ਬਿਜਲੀ ਦੀਆਂ ਤਾਰਾਂ ਹੋ ਗਈਆਂ, ਟਰਾਂਸਮਿਸ਼ਨ ਰਨ ਕਰ ਰਿਹਾ ਪੰਜਾਬ ਦੇ ਵਿੱਚ, ਕਿ ਜੇਕਰ ਇਹ ਪ੍ਰੋਜੈਕਟ ਪੰਜਾਬ ਦੇ ਵਿੱਚ ਇਦਾਂ ਹੀ ਰੁਕੇ ਰਹਿਣਗੇ ਤਾਂ ਸੈਂਟਰ ਇਹਨਾਂ ਸਾਰੇ ਪ੍ਰੋਜੈਕਟਾਂ ਨੂੰ ਰੱਦ ਕਰ ਦੂਗਾ, ਸੈਂਟਰ ਇਹਨਾਂ ਸਾਰੇ ਪ੍ਰੋਜੈਕਟਾਂ ਨੂੰ ਰੱਦ ਕਰ ਦੂਗਾ, ਜਿਸ ਦੇ ਨਾਲ ਪੰਜਾਬ ਦਾ ਵੀ ਨੁਕਸਾਨ ਹੋਊਗਾ। ਉਸ ਤੋਂ ਬਾਅਦ ਭਗਵੰਤ ਮਾਨ ਜਿਹੜੇ ਚੀਫ ਮਿਨਿਸਟਰ ਨੇ ਪੰਜਾਬ ਦੇ, ਉਹ ਵਿੱਚ ਪੈਂਦੇ ਨੇ, ਕਿਸਾਨਾਂ ਨਾਲ ਮੀਟਿੰਗ ਕਰਦੇ ਨੇ, ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਦੇ ਨੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਦੇ ਤਹਿਤ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਐਕਵਾਇਰ ਹੋ ਰਹੀਆਂ ਜ਼ਮੀਨਾਂ ਦੇ ਰੇਟ ਵਧਾਏ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਇੱਕ ਟਰਾਂਸਮਿਸ਼ਨ ਦਾ ਪ੍ਰੋਜੈਕਟ ਸੀ, ਰੇਲਵੇ ਨੂੰ ਬਿਜਲੀ ਦੇਣੀ ਹੈ, ਬਿਜਲੀ ਦੀ ਜਿਹੜੀ ਲਾਈਨ ਸੀ ਦੋ ਸੌ ਵੀਹ ਕੇ ਵੀ, ਉਹਦੇ ਉਸ ਪਾਲਿਸੀ ਦੇ ਵਿੱਚ ਵੀ ਚੇਂਜ ਕੀਤਾ ਜਾਂਦਾ, ਦੋ ਸੌ ਦੋ ਸੌ ਪਰਸੈਂਟ ਪਲੱਸ ਉਸ ਮੁਆਵਜ਼ਾ ਰਾਸ਼ੀ ਦੇ ਵਿੱਚ ਵਾਧਾ ਕੀਤਾ ਜਾਂਦਾ, ਜਿਹੜਾ ਜਿਹੜੀ ਉੱਥੇ ਦੀ ਹਲਕੇ ਦੀ ਲੋਕਾਂ ਦੀ, ਪਿੰਡਾਂ ਦੀ ਜ਼ਮੀਨਾਂ ਦੀ ਕਲੈਕਟਰ ਰੇਟ ਮੁਤਾਬਕ ਸੀ, ਉਹਦੇ 'ਚ ਦੋ ਸੌ ਪਰਸੈਂਟ ਤੋਂ ਵੱਧ ਵਾਧਾ ਕੀਤਾ ਜਾਂਦਾ। ਸੋ ਇਹ ਕਾਰਨ ਨੇ ਜਿਨ੍ਹਾਂ ਕਰਕੇ ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਵਧੇ ਹੋਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਨੇ ਜਿਹੜੇ ਹੋਰ ਵਧਣਗੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਿਸਾਨੋ, ਤੁਸੀਂ ਆਪਣੀਆਂ ਜ਼ਮੀਨਾਂ ਨਾ ਵੇਚੋ, ਕਾਰਪੋਰੇਟ ਤੁਹਾਡੀਆਂ ਜ਼ਮੀਨਾਂ ਖਰੀਦਣਾ ਚਾਹੁੰਦਾ। ਜੇਕਰ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਨੇ ਖਰੀਦ ਲੀਆਂ ਤਾਂ ਇੱਕ ਦਿਨ ਤੁਸੀਂ ਅਨਾਜ ਤੋਂ ਵੀ ਮੁਹਤਾਜ ਹੋ ਜਾਓਗੇ, ਗੁਲਾਮੀ ਤੁਹਾਡੇ ਕੋਲ ਇੰਡਸਟਰੀਅਲ ਗੁਲਾਮੀ ਆ ਜਾਊਗੀ, ਕਿਉਂਕਿ ਤੁਸੀਂ ਸਵੇਰੇ ਆਪਣਾ ਡੱਬਾ ਪੈਕ ਕਰਕੇ ਨੌ ਵਜੇ ਪੰਜ ਵਜੇ ਦਿਹਾੜੀ ਤੋਂ ਆਇਆ ਕਰੋਗੇ। ਹੁਣ ਤੁਹਾਡੇ ਕੋਲ ਜ਼ਮੀਨਾਂ ਦੀ ਮਾਲਕੀਅਤ ਹੈ। ਤੁਹਾਡਾ ਕੀ ਵਿਚਾਰ ਹੈ ਇਹਨਾਂ ਬਾਰੇ? ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।